China ਦੇ ਦੱਖਣੀ ਪ੍ਰਾਂਤ ਗੁਆਂਗਡੋਂਗ ਦੇ ਵਿੱਚ ਅਜਿਹੀ ਬਰਸਾਤ ਹੋਈ ਕਿ ਵੱਡਾ ਇਲਾਕਾ ਤਲਾਬ ਵਿੱਚ ਤਬਦੀਲ ਹੋ ਗਿਆ। ਬੀਤੇ ਪੈਂਹਠ ਸਾਲਾਂ ਵਿੱਚ ਹੋਈ ਸਭ ਤੋਂ ਜ਼ਿਆਦਾ ਬਰਸਾਤ ਦੇ ਚੱਲਦੇ ਹੁਣ ਤੱਕ ਅੱਠ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਦਸ ਲੋਕ ਬੁਰੀ ਤਰ੍ਹਾਂ ਲਾਪਤਾ ਹਨ। ਇਸ ਮੌਲੇਧਾਰ ਬਰਸਾਤ ਦਾ ਸਭ ਤੋਂ ਜ਼ਿਆਦਾ ਅਸਰ ਗੁਆਂਗਡੋਂਗ ਦੀ ਰਾਜਧਾਨੀ ਗੁਆਂਗਝੂ ਦੇ ਵਿੱਚ ਦਿਖਾਈ ਦਿੱਤਾ ਹੈ। ਇਸ ਦੇ ਇਲਾਵਾ ਪਰਲ ਨਹਿਰ ਦੀ ਤਲਹਟੀ ਤੇ ਬਸੇ ਪਰਲ ਰਿਵਰ ਡੈਲਟਾ ਦੇ ਵਿੱਚ ਵੱਡਾ ਇਲਾਕਾ ਪਾਣੀ ਵਿੱਚ ਡੁੱਬ ਗਿਆ। ਇਸ ਬਰਸਾਤ ਦੇ ਨਾਲ ਅਜਿਹੀ ਆਪਦਾ ਆਈ ਹੈ ਕਿ ਪ੍ਰਸ਼ਾਸਨ ਨੇ ਕਰੀਬ ਸਵਾ ਲੱਖ ਲੋਕਾਂ ਨੂੰ ਸੁਰੱਖਿਅਤ ਥਾਂ ਤੇ ਬਾਹਰ ਕੱਢਿਆ। ਇਹੀ ਨਹੀਂ, ਕਰੀਬ ਛੱਬੀ ਹਜ਼ਾਰ ਲੋਕਾਂ ਨੂੰ ਸ਼ੈਲਟਰ ਹੋਮਸ ਵੀ ਭੇਜੇ ਗਏ ਹਨ। ਦੱਸ ਦਈਏ ਕਿ ਚੀਨ ਦੇ ਰਾਸ਼ਟਰੀ ਮੌਸਮ ਵਿਭਾਗ ਨੇ ਦੱਸਿਆ ਕਿ ਤੇਈ ਅਪ੍ਰੈਲ ਦੀ ਸ਼ਾਮ ਨੂੰ ਸਾਊਥ ਚਾਈਨਾ ਦੇ ਤਟੀय ਇਲਾਕਿਆਂ ਦੇ ਵਿੱਚ ਇੱਕ ਤੂਫਾਨ ਟਕਰਾਇਆ ਹੈ, ਜਿਸ ਦੀ ਵਜ੍ਹਾ ਦੇ ਨਾਲ ਚੀਨ ਵਿੱਚ ਇਸ ਸਦੀ ਦੀ ਸਭ ਤੋਂ ਵੱਡੀ ਬਾੜ੍ਹ ਆ ਸਕਦੀ ਹੈ। ਮੌਸਮ ਵਿਭਾਗ ਨੇ ਪਹਿਲਾਂ ਹੀ ਇਸ ਤੂਫਾਨ ਨੂੰ ਲੈ ਕੇ ਚੇਤਾਵਨੀ ਜਾਰੀ ਕੀਤੀ ਸੀ। ਮੰਨਿਆ ਜਾ ਰਿਹਾ ਹੈ ਕਿ ਇਸ ਤੂਫਾਨ ਦੇ ਨਾਲ ਬਾਰਾਂ ਕਰੋੜ ਲੋਕ ਪ੍ਰਭਾਵਿਤ ਹੋ ਸਕਦੇ ਹਨ। ਸਰਕਾਰ ਨੇ ਹਾਲਤ ਠੀਕ ਹੋਣ ਤੱਕ ਸਮੁੰਦਰੀ ਇਲਾਕਿਆਂ ਦੇ ਵਿੱਚ ਜਾਣ ਤੇ ਬੈਨ ਕਰ ਦਿੱਤਾ ਹੈ। ਸਾਊਥ ਚੀਨ ਦੀ ਮੁੱਖ ਬੇਈ ਨਦੀ ਉਫਾਨ ਤੇ ਹੈ। ਇੱਥੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਉੱਨੀ ਫੁੱਟ ਤੱਕ ਪਾਣੀ ਭਰ ਗਿਆ, ਜਿਸ ਦੀ ਵਜ੍ਹਾ ਦੇ ਨਾਲ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੂਫਾਨ ਦਾ ਅਸਰ ਹੁਣ ਝਾਓਕਿੰਗ, ਸ਼ੋਂਗੋਂਗ, ਕੁਇੰਗਗੁਆਨ ਅਤੇ ਜਿਆਂਗਮੇਨ ਸ਼ਹਿਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਇਹਨਾਂ ਇਲਾਕਿਆਂ ਵਿੱਚ ਪਿਛਲੇ ਬਾਰਾਂ ਘੰਟਿਆਂ ਤੋਂ ਹੋ ਰਹੀ ਮੋਲੇਧਾਰ ਬਰਸਾਤ ਨੇ ਲੋਕਾਂ ਦੀ ਆਫਤ ਫਿਰ ਤੋਂ ਵਧਾ ਦਿੱਤੀ ਹੈ। ਸਾਊਥ ਚਾਈਨਾ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਸੋਲਾਂ ਅਪ੍ਰੈਲ ਤੋਂ ਲਗਾਤਾਰ ਮੋਲੇਧਾਰ ਬਰਸਾਤ ਜਾਰੀ ਹੈ, ਜਿਸ ਦੀ ਵਜ੍ਹਾ ਦੇ ਨਾਲ ਸੂਬੇ ਦੀਆਂ ਚੁਤਾਲੀ ਨਹਿਰਾਂ ਲਾਲ ਨਿਸ਼ਾਨ ਦੇ ਵੀ ਉੱਪਰ ਵਹਿ ਰਹੀਆਂ ਹਨ। ਇਸ ਦਾ ਖਤਰਾ ਹੋਰ ਜ਼ਿਆਦਾ ਵੱਧ ਚੁੱਕਿਆ ਅਤੇ ਮੌਸਮ ਵਿਭਾਗ ਨੇ ਸਾਫ਼ ਤੌਰ ਤੇ ਸਖਤ ਚੇਤਾਵਨੀ ਦਿੱਤੀ ਹੈ ਕਿ ਅਗਰ ਬਰਸਾਤ ਇਸ ਤਰੀਕੇ ਦੇ ਨਾਲ ਹੀ ਜਾਰੀ ਰਹੀ ਤਾਂ ਅੱਧਾ ਚੀਨ ਪੂਰੀ ਤਰ੍ਹਾਂ ਹੜ੍ਹ ਦੇ ਚਪੇਟ ਵਿੱਚ ਆ ਸਕਦਾ ਹੈ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।